ਹਾਂਜੀ ਦੋਸਤੋ, ਕੀ ਤੁਸੀਂ ਵੀ weight loss ਕਰਨਾ ਚਾਹੁੰਦੇ ਹੋ? ਬਿਜ਼ੀ ਰਹਿੰਦੇ ਹੋ, ਬਹੁਤ ਸਾਰੇ ਐਫਰਟਸ ਕੀਤੇ ਨੇ ਪਰ ਨਹੀਂ ਹੋ ਪਾ ਰਿਹਾ, ਕਿਉਂਕਿ ਆਪਣੇ ਆਪ ਨੂੰ ਟਾਈਮ ਹੀ ਨਹੀਂ ਦੇ ਪਾਉਂਦੇ ਆਪਣੇ ਆਪ ਨੂੰ ਮੇਨਟੇਨ ਕਰਨ ਵਾਸਤੇ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਕਿਉਂਕਿ ਅਸੀਂ ਤੀਹ ਤੋਂ ਸੱਠ ਦਿਨਾਂ ਦਾ ਪਲਾਨ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਤੁਸੀਂ ਆਰਾਮ ਨਾਲ diet ਨੂੰ ਅਫੋਰਡ ਕਰ ਸਕਦੇ ਹੋ, ਕਿਉਂਕਿ ਹਰ ਇੱਕ ਟਾਈਪ ਦਾ ਪਰਸਨ ਇਹਨੂੰ ਅਫੋਰਡ ਕਰ ਸਕਦਾ ਹੈ। ਚਾਰਜਿੰਗ ਇੰਨੀ ਕਿ ਜੈਨੂਇਨ ਹੁੰਦੀ ਆ। ਨੰਬਰ ਦੋ ਤੇ ਤੁਸੀਂ ਆਰਾਮ ਨਾਲ diet ਲੈ ਸਕਦੇ ਹੋ, ਕਿਉਂਕਿ ਇਹਦੇ ਵਿੱਚ ਪਲਾਂਟ ਬੇਸਡ diet ਤੇ ਆਰਗੈਨਿਕ diet ਹੁੰਦੀ ਆ, ਜਿਹੜੀ ਕਿ ਸਾਡੇ ਘਰ ਦੇ ਵਿੱਚ ਕਿਚਨ ਦੇ ਵਿੱਚ ਚੀਜ਼ਾਂ ਆਮ ਹੀ ਹੁੰਦੀਆਂ ਨੇ। ਉਸ ਨੂੰ ਕਿਸ ਤਰੀਕੇ ਨਾਲ ਬਣਾ ਕੇ ਖਾਣਾ, ਉਹ ਅਸੀਂ ਤਰੀਕਾ ਤੁਹਾਨੂੰ ਦੱਸਦੇ ਹਾਂ। ਸਹੀ ਖਾਣਾ ਹੁੰਦਾ, ਰੱਜ ਕੇ ਖਾਣਾ ਹੁੰਦਾ, ਜਿਹਦੇ ਵਿੱਚ ਤੁਸੀਂ ਆਰਾਮ ਨਾਲ weight loss ਕਰ ਸਕਦੇ ਹੋ। ਅਸੀਂ ਵਨ ਟਾਈਮ ਚਾਰਜ ਕਰਦੇ ਹਾਂ ਐਂਡ ਲਾਈਫ ਟਾਈਮ ਤੁਹਾਨੂੰ ਗਾਈਡ ਕਰਦੇ ਹਾਂ। ਜਿਹੜੀਆਂ ਕੋਈ ਮੈਡੀਕਲ ਕੰਡੀਸ਼ਨਸ ਆ ਰਹੀਆਂ ਨੇ, ਤੁਸੀਂ ਉਹਨਾਂ ਨੂੰ ਵੀ ਠੀਕ ਕਰ ਸਕਦੇ ਹੋ। ਸਾਡੇ ਨਾਲ ਬਹੁਤ ਸਾਰੇ ਵੀਰ ਭਰਾ ਜੁੜ ਕੇ ਆਪਣਾ weight loss ਕਰ ਚੁੱਕੇ ਨੇ।
Weight ਮੇਰਾ ਘਟਿਆ, ਪਹਿਲਾਂ ਇੱਕ ਕੁਇੰਟਲ ਬਾਈ ਕਿਲੋ ਸੀਗਾ, ਹੁਣ ਮੇਰਾ ਪਚਾਨਵੇਂ ਕਿਲੋ ਰਹਿ ਗਿਆ ਵਜਨ ਜੀ।
ਅਠਾਰਾਂ ਕਿਲੋ ਜੀ।
ਅਠਾਰਾਂ ਕਿਲੋ ਵਜਨ ਘਟ ਗਿਆ।
ਹਾਂਜੀ।
ਠੀਕ ਹੈ ਜੀ।
ਜਿਹਦੇ ਵਿੱਚ ਮੇਰਾ weight ਪਚਾਸੀ ਛਿਆਸੀ ਕਿਲੋ ਸੀ, ਅੱਜ ਮੇਰਾ weight ਪੈਂਹਠ ਛਿਆਹਠ ਕਿਲੋ ਹੈ ਸਾਰਾ।
ਮੇਰਾ weight ਹੈਗਾ ਸੀ ਜੀ ਚੁਰਾਨਵੇਂ ਕਿਲੋ, ਹੁਣ ਹੈਗਾ ਜੀ ਚੁਹੱਤਰ ਕਿਲੋ।
ਜੇ ਤੁਸੀਂ weight loss ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.